ਇਹ ਜੋਤੀ ਨਾਂ ਦੀ ਔਰਤ ਹੈ ਜੀ, ਉਹਨਾਂ ਦਾ ਘਰ ਹੈਗਾ। ਤੁਹਾਨੂੰ ਪਤਾ ਹੈਗਾ ਵੀ ਆਪਾਂ ਇਸ ਏਰੀਏ ਦੇ ਵਿੱਚ ਮੰਡੀ ਗੋਬਿੰਦਗੜ੍ਹ ਦੇ ਏਰੀਏ ਤੇ ਅਮਲੋਹ ਦੇ ਏਰੀਏ 'ਚ ਪਹਿਲਾਂ ਵੀ ਕਾਫੀ ਡੈਮੋਲੀਸ਼ਨ ਕੀਤੀ ਹੈ। ਸੋ ਸਾਨੂੰ ਕਾਰਜ ਸਾਧਕ ਅਫਸਰ ਵੱਲੋਂ ਆਏ ਸੀਗਾ ਰਿਟਨ ਵਾਸਤੇ ਕਿ ਬਈ ਜਿਹੜਾ ਘਰ ਹੈਗਾ ਨਜਾਇਜ਼ ਬਣਿਆ ਹੈਗਾ ਤੇ ਇਹਦੀ ਡੈਮੋਲੀਸ਼ਨ ਕੀਤੀ ਜਾਣੀ ਹੈ। ਤੋਂ ਇਹਨਾਂ ਨੇ ਪ੍ਰੋਟੈਕਸ਼ਨ ਮੰਗੀ ਸੀ, ਤਾਂ ਅਸੀਂ ਇਹਨਾਂ ਨੂੰ ਫੋਰਸ ਮੁਹੱਈਆ ਕਰਾਈ ਹੈ। ਇਸ ਤੋਂ ਇਲਾਵਾ ਇਹਦੇ ਤੇ ਜਿਹੜੀ ਜੋਤੀ ਹੈ, ਇਹਦੇ ਤੇ 6 ਮੁਕੱਦਮੇ ਹੈ NDPS ਦੇ, 2025 ਚ ਵੀ ਹੈ, 24 ਚ ਤੇ ਲਗਾਤਾਰ ਕੰਟੀਨਿਊ ਹੈ। ਇਹ ਨਸ਼ੇ ਦਾ ਕੰਮ ਕਰਦੀ ਹੈ ਨਾਲ ਕਾਫੀ। ਇਹਦੇ ਤੇ ਅਸੀਂ ਨਿਗਾਹ ਵੀ ਕਰਦੇ ਰਹਿੰਦੇ ਹਾਂ, ਚੈੱਕ ਵੀ ਕਰਦੇ ਰਹਿੰਦੇ ਹਾਂ। ਤੋਂ ਅੱਜ ਜਿਹੜੀ ਹੈਗੀ ਹੈ, ਸਾਤੋਂ ਇਹਨਾਂ ਨੇ ਪ੍ਰੋਟੈਕਸ਼ਨ ਮੰਗੀ ਗਈ ਸੀ ਤੇ ਉਹ ਇਹਨਾਂ ਨੂੰ ਫੋਰਸ ਮੁਹੱਈਆ ਕਰਾਈ ਹੈ। ਡਿਊਟੀ ਮੈਜਿਸਟਰੇਟ ਲੱਗੇ ਨੇਗੇ ਤੇ ਬਾਕੀ ਸਾਰਾ ਅਮਲਾ ਫੈਲਾ ਸਾਡਾ ਹਾਜ਼ਰ ਹੈ। ਇਹ ਕਾਰਵਾਈ ਅੱਗੇ ਵੀ ਚੱਲਦੀ ਰਹੇਗੀ।
ਇਸ ਤੋਂ ਇਲਾਵਾ ਸਰ, ਕੋਈ ਹੋਰ ਇਸ ਇਲਾਕੇ ਦੇ ਵਿੱਚ ਕੋਈ ਨਸ਼ਿਆਂ ਦੇ
ਹਾਂ, ਜਿਵੇਂ ਜਿਵੇਂ ਸਾਨੂੰ ਇਹਨਾਂ ਨੇ ਦੱਸਿਆ ਹੈਗਾ, ਈਓ ਸਾਹਿਬ ਨੇ ਲਿਖ ਕੇ ਭੇਜਿਆ ਹੈਗਾ, ਉਹਦੇ ਸੰਬੰਧ ਵਿੱਚ ਅਸੀਂ ਇਹ ਕਰ ਰਹੇ ਹਾਂਗੇ ਤੇ ਹੋਰ ਵੀ ਪ੍ਰਾਪਰਟੀਆਂ ਹੈਗੀਆਂ ਨੇਗੀਆਂ, ਇਸ ਤੋਂ ਬਾਅਦ ਉੱਥੇ ਵੀ ਜਾਣਾ ਹੈਗਾ। ਜਿਵੇਂ ਜਿਵੇਂ ਇਹ ਦੱਸਣਗੇ, ਸਾਡੀ ਫੋਰਸ ਇਹਨਾਂ ਨੂੰ ਅਸੀਂ ਮੁਹੱਈਆ ਕਰਾਈ ਹੈ। ਤੋਂ ਜਿੰਨੀ ਜਿੰਨੀ ਵੀ ਇਹਨਾਂ ਦੀ ਨਜਾਇਜ਼ ਉਸਾਰੀਆਂ ਨੇਗੀਆਂ ਤੇ ਨਾਲ ਜਿਨ੍ਹਾਂ ਤੇ ਨਸ਼ੇ ਦੇ ਵੀ ਇਹਨਾਂ ਦੇ ਪਰਚੇ ਦਰਜ ਹੋਣਗੇ, ਉਹ ਸਾਰੀ ਕਾਰਵਾਈ ਅਗਲੇ ਅਮਲ 'ਚ ਲਿਆਵਾਂਗੇ। ਪਹਿਲਾਂ ਵੀ ਲਿਆਂਦੀ ਹੈ, ਤੁਹਾਨੂੰ ਪਤਾ, ਤੁਸੀਂ ਪਹਿਲਾਂ ਵੀ ਚੈੱਕ ਕਰਦੇ ਹੋ ਤੇ ਅੱਗੇ ਵੀ ਇਹ ਕਾਰਵਾਈ ਸਾਡੀ ਜਾਰੀ ਰਹੇਗੀ।
ਕੋਈ ਮੈਸੇਜ ਦੇਣਾ ਚਾਹੋਗੇ ਜੀ ਤੁਸੀਂ ਨਸ਼ਿਆਂ ਦੇ?
ਦੇਖੋ, ਇਸ ਏਰੀਆ ਦੇ ਵਿੱਚ ਮੈਨੂੰ ਇੱਥੇ 1.5 ਸਾਲ ਹੋ ਗਏ, ਇਸ ਏਰੀਆ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਅਸੀਂ ਰਿਕਵਰੀ ਕਰਕੇ ਪਰਚੇ ਦੇ ਚੁੱਕੇ ਹੈਗੇ। ਫਿਰ ਵੀ ਇੱਥੇ CCTV ਕੈਮਰੇ ਅਸੀਂ ਇੰਸਟਾਲ ਕਰਾਏ ਹੋਏ ਨੇਗੇ। ਉਹਦਾ ਜਿਹੜਾ ਸਿੱਧਾ ਸਾਡੇ SSP ਸਾਹਿਬ ਦੇ ਕੋਲੇ ਚੱਲਦਾ ਹੈਗਾ ਤੇ ਸਾਡੇ ਥਾਣੇ ਤੇ SHO ਸਾਹਿਬ ਦੇ ਕੋਲੇ ਆ, ਫਿਰ ਵੀ ਇਹ ਬਾਜ ਨਹੀਂ ਆਉਂਦੇ। ਪਰੰਤੂ ਜੇ ਇਸ ਤਰ੍ਹਾਂ ਇਹ ਨਾ ਹਟਣਗੇ ਤਾਂ ਫਿਰ ਇਹ ਕਾਰਵਾਈਆਂ ਲਗਾਤਾਰ ਜਾਰੀ ਰਹਿਣਗੀਆਂ। ਜਾਂ ਤਾਂ ਇਹ ਮੁੱਖ ਧਾਰਾ 'ਚ ਆ ਜਾਣ ਜਾਂ ਛੱਡ ਦੇਣ, ਚੰਗੇ ਨਾਗਰਿਕ ਦੀ ਤਰ੍ਹਾਂ ਰਹਿਣ ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈਗਾ।
ਆਮ ਪਬਲਿਕ ਦੇ ਲਈ ਕੋਈ ਮੈਸੇਜ ਜੀ ਇਹਨਾਂ ਦੇ ਵੱਲੋਂ?
ਪਬਲਿਕ ਸਾਨੂੰ ਸਹਿਯੋਗ ਕਰੇ ਜੀ, ਜਿਵੇਂ ਪਹਿਲਾਂ ਸਹਿਯੋਗ ਕਰ ਰਹੀ ਹੈ। ਤੁਹਾਨੂੰ ਪਤਾ ਹੈ ਕਿ ਹੁਣ ਸੇਫ ਪੰਜਾਬ ਦੀ ਪੰਜਾਬ ਗਵਰਨਮੈਂਟ ਨੇ ਇੱਕ ਹੈਲਪਲਾਈਨ ਚਲਾਈ ਹੈ ਤੇ ਉਹਦੇ ਤੇ ਬਹੁਤ ਸਾਨੂੰ ਮੈਸੇਜ ਆਉਂਦੇ ਨੇਗੇ ਤੇ ਉਹਨਾਂ ਦਾ ਨਾਂ ਪਤਾ ਗੁਪਤ ਰੱਖਿਆ ਜਾਂਦਾ ਹੈਗਾ। ਉਹ ਗੁਪਤ ਨਾਂ ਪਤਾ ਰੱਖ ਕੇ ਅਸੀਂ ਉਹਨਾਂ ਤੇ ਕਾਰਵਾਈ ਕਰਦੇ ਹਾਂ ਕਿ ਕਿਸੇ ਕਿਸੇ ਵੀ ਥਾਂ ਦੇ ਵਿੱਚ ਕਿਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆਉਂਦੀ ਹੈ, ਸਾਨੂੰ ਦੱਸਣ, ਸੇਫ ਪੰਜਾਬ ਰਾਹੀਂ ਦੱਸਣ। SSP ਸਾਹਿਬ ਬੈਠੇ ਨੇਗੇ, ਸਾਨੂੰ ਦੱਸਣ ਪਹਿਲਾਂ, ਮੁੱਖ ਅਫਸਰ ਹੈਗੇ ਆ ਸਾਡੇ SHO Gobindgarh ਤੇ ਅਮਲੋਹ। ਉਸ ਤੋਂ ਇਲਾਵਾ ਕਿਸੇ ਵੀ ਮੁਲਾਜ਼ਮ ਨੂੰ ਦੱਸ ਸਕਦੇ ਆ, ਪਰ ਉਹਨਾਂ ਨਾਂ ਪਤਾ ਗੁਪਤ ਰੱਖਿਆ ਜਾਏਗਾ, ਸਖਤ ਕਾਰਵਾਈ ਕੀਤੀ ਜਾਵੇਗੀ। ਧੰਨਵਾਦ।
ਅੱਜ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਹਲਕਾ ਅਮਲੋਹ ਦੇ ਵਿੱਚ ਡੈਮੋਲੀਸ਼ਨ ਦੀ ਸੱਤਵੀਂ ਕਾਰਵਾਈ ਹੈ ਜਿਹੜੀ ਉਹ ਪ੍ਰਸ਼ਾਸਨ ਵੱਲੋਂ ਪਾਈ ਜਾ ਰਹੀ ਹੈ। ਜਿਹੜਾ ਇਹ ਪਿੱਛੇ ਤੁਸੀਂ ਮਕਾਨ ਢਹਿੰਦਾ ਦੇਖ ਰਹੇ ਹੋ, ਇਹ ਇਸ ਇਲਾਕੇ ਦੇ ਸਭ ਤੋਂ ਵੱਡੇ ਨਸ਼ਾ ਤਸਕਰ ਦਾ ਮਕਾਨ ਹੈ। ਮੈਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜਾ ਉਹਨਾਂ ਨੇ ਇਹ ਕਾਰਵਾਈ ਕਰਕੇ ਹਜ਼ਾਰਾਂ ਮਾਤਾਵਾਂ ਦਾ ਜਿਹੜੀਆਂ ਅਸੀਸਾਂ ਲਿੱਤੀਆਂ ਨੇ। ਤੇ ਮੈਂ ਹਲਕਾ ਨਿਵਾਸੀਆਂ ਨੂੰ, ਮੰਡੀ ਗੋਬਿੰਦਗੜ੍ਹ ਨਿਵਾਸੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਜਿਹੜੀ, ਇਹ ਲਗਾਤਾਰ ਇਸੇ ਤਰੀਕੇ ਨਾਲ ਜਾਰੀ ਰਹੂਗੀ ਤੇ ਜਿੰਨਾ ਚਿਰ ਅਸੀਂ ਹਲਕੇ ਦੇ ਵਿੱਚੋਂ ਨਸ਼ਾ ਖਤਮ ਨਹੀਂ ਕਰ ਦਿੰਦੇ, ਓਨਾ ਚਿਰ ਡੈਮੋਲੀਸ਼ਨ ਡਰਾਈਵ ਇਸੇ ਤਰੀਕੇ ਨਾਲ ਚੱਲਦੀ ਰਹਿਣੀ ਹੈ। ਬਹੁਤ ਬਹੁਤ ਧੰਨਵਾਦ।